ਸਾਹਿਬ ਤੋਂ ਵੀ, ਤਖਤ ਸ੍ਰੀ ਅਕਾਲ ਤੋਂ ਵੀ ਗਿਆਨੀ ਰਘਬੀਰ ਸਿੰਘ ਜੀ ਨੇ ਇੱਕ ਹੁਕਮ ਕੀਤਾ ਸੀ, ਆਪੋ ਆਪਣੇ ਘਰਾਂ ਦੇ ਵਿੱਚ ਨਿਸ਼ਾਨ। ਉਸ ਦਾ ਮਤਲਬ ਕੇਵਲ ਇੰਨਾ ਹੀ ਸੀ ਕਿ ਖਾਲਸਾ ਹਲੇ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਖਾਲਸਾ ਜਿਉਂਦਾ ਜਾਗਦਾ ਹੈ। ਸਿੱਖੀ ਦੇ ਨਿਸ਼ਾਨ ਉਸੇ ਤਰ੍ਹਾਂ ਝੁੱਲਦੇ ਨੇ। ਤੇ ਆਓ ਆਪਾਂ ਇੱਕ ਨਾਰਾ ਇਹ ਵੀ ਬੁਲੰਦ ਕਰ ਦਈਏ ਕਿ ਸਿੱਖੀ ਦਾ ਨਿਸ਼ਾਨ ਹਮੇਸ਼ਾ ਝੁਲਦਾ ਰਹੇ, ਜਿੱਦਾਂ ਕਵੀ ਰਾਏ ਨਿਹਾਲ ਸਿੰਘ ਜੀ ਲਿਖਦੇ ਸੀ। ਸਾਰੇ ਮੇਰੇ ਪਿੱਛੇ ਇੱਕ ਮਿੰਟ ਵਾਸਤੇ ਬੋਲਿਓ। ਝੂਲਤੇ ਨਿਸ਼ਾਨ ਰਹੇ, ਝੂਲਤੇ ਨਿਸ਼ਾਨ ਰਹੇ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਤੇ ਨਿਸ਼ਾਨ ਬੋਲੋ, ਝੂਲਤੇ ਨਿਸ਼ਾਨ ਰਹੇ, ਝੂਲਤੇ ਨਿਸ਼ਾਨ ਰਹੇ। ਜੇ ਤੇ ਪੰਥ ਖਾਲਸੇ ਦੀ ਚੜ੍ਹਦੀ ਕਲਾ ਚਾਹੁੰਦੇ ਹੋ ਤੇ ਇੱਕ ਵਾਰੀ ਇਹ ਕਮਿਟਮੈਂਟ ਕਰੀਏ ਆਪਾਂ ਸਤਿਗੁਰਾਂ ਦੇ ਨਾਲ, ਤੇ ਸਾਰੇ ਬੋਲਿਓ, ਝੂਲਤੇ ਨਿਸ਼ਾਨ ਰਹੇ, ਝੂਲਤੇ ਨਿਸ਼ਾਨ ਰਹੇ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਤੁਹਾਡੇ ਸਿਰਾਂ ਤੇ ਕੇਸਰੀ ਦਸਤਾਰਾਂ ਹੋਣ, ਤੁਹਾਡੇ ਤੇੜ ਕਛਹਿਰਾ ਹੋਵੇ, ਤੁਹਾਡੀ ਢਾਕ ਤੇ ਸੋਹਣੀ ਕਿਰਪਾਨ ਹੋਵੇ, ਕੇਸਾਂ ਦੇ ਵਿੱਚ ਕੰਘਾ ਹੋਵੇ, ਕੇਸ ਹੋਣ ਤੇ ਤੁਹਾਡੇ ਮੂੰਹ ਤੇ ਸੋਹਣਾ ਦਾੜ੍ਹਾ ਹੋਵੇ, ਤੇ ਜਦੋਂ ਤੁਸੀਂ ਸਵੇਰੇ ਉੱਠ ਕੇ ਸ਼ੀਸ਼ੇ ਵਿੱਚ ਆਪਣਾ ਮੂੰਹ ਵੇਖੋ ਨਾ, ਤੇ ਵਾਜਾਂ ਵਾਲਾ ਤੁਹਾਡੇ ਵਿੱਚ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦਾ ਹੋਵੇ, ਤੇ ਖਾਲਸੇ ਦੀ ਚੜ੍ਹਦੀ ਕਲਾ ਹੋਣੀ ਹੈ। ਗੁਰੂ ਸਾਹਿਬ ਕਹਿੰਦੇ ਨੇ, ਗੁਰਮੰਤਰ ਹੀਣਸ ਜੋ ਪ੍ਰਾਣੀ ਧ੍ਰਿਗੰਤ ਜਨਮ ਭ੍ਰਸ਼ਟਣੈ, ਕੂਕਰੈ ਸੂਕਰੈ ਗਰਦਭੈ ਕਾਕੈ ਸਰਪਨੈ ਕੁਲ ਖਲੈ। ਜਿਹੜੇ ਗੁਰਮੰਤਰ ਤੋਂ ਸੱਖਣੇ ਨੇ, ਹੀਣੇ ਨੇ, ਉਹਨਾਂ ਨੂੰ ਇਹਨਾਂ ਜੂਨੀਆਂ ਦੇ ਵਿੱਚ ਆਉਣਾ ਪੈਂਦਾ। ਇਹਨਾਂ ਜੂਨੀਆਂ ਤੋਂ ਬਚਣ ਦੇ ਵਾਸਤੇ ਇੱਕੋ ਹੀ ਰਾਹ ਹੈ, ਗੁਰੂ ਵਾਲੇ ਬਣਨਾ। ਕਈਆਂ ਨੂੰ ਇਹ ਪ੍ਰੇਰਣਾ ਦਿੱਤੀ ਜਾਂਦੀ ਹੈ ਵੀ ਜੇ ਮੁਕਤੀ ਲੈਣੀ ਹੈ ਤੇ ਗੁਰੂ ਵਾਲੇ ਬਣਨਾ ਪੈਣਾ। ਭਾਈ ਰੇ ਗੁਰ ਬਿਨ ਮੁਕਤ ਨਾ ਹੋਏ, ਪੁੱਛੋ ਬ੍ਰਹਮੇ ਨਾਰਦੇ ਵੇਦ ਵਿਆਸੈ ਕੋਏ। ਅਸੀਂ ਕਈ ਵਾਰੀ ਪ੍ਰਚਾਰਕ ਵੀ ਕਹਿੰਦੇ ਨੇ ਨਾ ਵੀ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਤੇ ਕਈ ਨਹੀਂ ਸਮਝਦੇ। ਗੁਰੂ ਸਾਹਿਬ ਵੀ ਕਹਿੰਦੇ ਨੇ, ਜੇ ਯਕੀਨ ਨਹੀਂ ਨਾ ਹੁੰਦਾ ਤੇ ਭਾਈ ਰੇ ਗੁਰ ਬਿਨ ਗਿਆਨ ਨਾ ਹੋਏ, ਪੁੱਛੋ ਬ੍ਰਹਮੇ ਨਾਰਦੇ ਵੇਦ ਵਿਆਸੈ ਕੋਏ। ਬ੍ਰਹਮਾ ਨੂੰ ਪੁੱਛ ਲਓ, ਨਾਰਦ ਨੂੰ ਪੁੱਛ ਲਓ, ਵੇਦ ਵਿਆਸ ਨੂੰ ਪੁੱਛ ਲਓ, ਜੇ ਨਹੀਂ ਯਕੀਨ ਹੁੰਦਾ। ਪੁਰਾਣੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕਹਿੰਦੇ ਹੁੰਦੇ ਸੀ ਕਿ ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ ਨਹੀਂ। ਗੁਰੂ ਬਿਨਾਂ ਗਤ ਨਹੀਂ ਹੋ ਸਕਦੀ। ਜਿਨ੍ਹਾਂ ਪ੍ਰਾਣੀਆਂ ਨੇ ਇਸ ਗੱਲ ਨੂੰ ਸਮਝਿਆ, ਕਿ ਗੁਰੂ ਬਿਨਾਂ ਗਿਆਨ ਨਹੀਂ ਹੋ ਸਕਦਾ, ਗੁਰੂ ਬਿਨਾਂ ਗਤ ਨਹੀਂ ਹੋ ਸਕਦੀ, ਗੁਰੂ ਬਿਨਾਂ ਮੁਕਤੀ ਨਹੀਂ ਹੋ ਸਕਦੀ, ਉਹਨਾਂ ਪ੍ਰਾਣੀਆਂ ਨੇ ਇਹਨਾਂ ਪ੍ਰਚਾਰਾਂ ਦੀ ਲਹਿਰਾਂ ਦੇ ਵਿੱਚ ਅੱਜ ਦੇ ਦਿਨ ਅੰਮ੍ਰਿਤ ਛਕਿਆ, ਗੁਰੂ ਵਾਲੇ ਬਣੇ ਨੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਹਲੋਂ, ਇਹਨਾਂ ਦੇ ਸਹਿਯੋਗ ਦੇ ਨਾਲ, ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ, ਜੋ ਪਿਛਲੇ ਸਮੇਂ ਤੋਂ, ਪਿਛਲੇ ਲਗਭਗ 18 ਦਿਨਾਂ ਤੋਂ ਦਿੱਲੀ ਦੇ ਵਿੱਚ ਪ੍ਰਚਾਰ ਦੀ ਲਹਿਰ ਚੱਲ ਰਹੀ ਸੀ, ਜਿਹਦੇ ਵਿੱਚ ਸੈਂਕੜੇ ਪ੍ਰਾਣੀਆਂ ਨੇ ਆਪਣੇ ਨਾਮ ਦਰਜ ਕਰਾਏ, ਇਸ ਗੱਲ ਦੀ ਬੜੀ ਖੁਸ਼ੀ ਹੋਈ। ਤੇ ਉਹਨਾਂ ਪ੍ਰਾਣੀਆਂ ਨੇ ਜੋ ਉਸ ਵੇਲੇ ਨਾਮ ਲਿਖਾ ਕੇ ਕਮਿਟਮੈਂਟ ਕੀਤੀ ਸੀ ਕਿ ਆਪਾਂ ਗੁਰੂ ਵਾਲੇ ਬਣਾਂਗੇ, ਅੱਜ ਉਹਨਾਂ ਨੇ ਅੰਮ੍ਰਿਤਪਾਨ ਕੀਤਾ। ਅੰਮ੍ਰਿਤ ਸੰਚਾਰ ਚੱਲ ਰਿਹਾ, ਕੁਝ ਸਮੇਂ ਘੰਟੇ ਦੇ ਵਿੱਚ ਸਾਰੇ ਅੰਮ੍ਰਿਤ ਧਾਰੀ ਜਿੰਨੇ ਵੀ ਹੋਣਗੇ ਇਸ ਦਰਬਾਰ ਦੇ ਵਿੱਚ ਆ ਕੇ ਆਪ ਸਭ ਸੰਗਤਾਂ ਨੂੰ ਦਰਸ਼ਨ ਵੀ ਦੇਣਗੇ, ਕਿਉਂਕਿ ਉਹਨਾਂ ਦਾ ਜਨਮ ਖਾਲਸੇ ਦੇ ਵਿੱਚ ਜਨਮ ਹੋਇਆ, ਖਾਲਸਾ ਪ੍ਰਗਟ ਹੋਇਆ। ਜਿਨ੍ਹਾਂ ਨੇ ਇਹ ਅੰਮ੍ਰਿਤ ਦੀ ਦਾਤ ਲਈ ਹੈ, ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਧਰਮ ਪ੍ਰਚਾਰ ਕਮੇਟੀ ਵੱਲੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵੱਲੋਂ, ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਉਹਨਾਂ ਨੂੰ ਵਧਾਈ ਦਿੰਦਾ, ਸੱਚੀ ਵਧਾਈ ਦਿੰਦਾ, ਕਿਉਂਕਿ ਉਹਨਾਂ ਨੇ ਕਿਸੇ ਲਾਲਚ ਵਸ ਆ ਕੇ ਨਹੀਂ, ਅਭਿਲਾਖਾ ਪੈਦਾ ਕੀਤੀ ਆਪਣੇ ਅੰਦਰ ਕਿ ਸਾਨੂੰ ਗੁਰੂ ਵਾਲੇ ਬਣਨਾ ਚਾਹੀਦਾ। ਕਈਆਂ ਨੇ ਨਾਮ ਲਿਖਾਈ ਸੀ ਤੇ ਕਈ ਅੱਜ ਨਹੀਂ ਵੀ ਪਹੁੰਚ ਸਕੇ, ਉਹ ਕੱਲ੍ਹ ਦੇ ਕੱਲ੍ਹ ਬੰਗਲਾ ਸਾਹਿਬ ਅੰਮ੍ਰਿਤ ਛਕਣਗੇ। ਸਭ ਤੋਂ ਵੱਡੀ ਗੱਲ ਉਸ ਦੇ ਵਿੱਚ ਇਹ ਕਿ ਉਹਨਾਂ ਨੂੰ ਇਹ ਚੀਜ਼ ਦਾ ਕੋਈ ਲਾਲਚ ਨਹੀਂ ਦਿੱਤਾ ਗਿਆ ਕਿ ਅੰਮ੍ਰਿਤ ਛਕ ਲਓ, ਤੁਹਾਨੂੰ ਆਹ ਦੇ ਦਿਆਂਗੇ, ਆਹ ਦੇ ਦਿਆਂਗੇ। ਉਹਨਾਂ ਨੇ ਇਸ ਗੱਲ ਨੂੰ ਸਮਝਿਆ ਕਿ ਅੰਮ੍ਰਿਤ ਦੀ ਵਡਮੁੱਲੀ ਦਾਤ ਜੇ ਸਾਨੂੰ ਮਿਲ ਰਹੀ ਹੈ ਤੇ ਸਾਨੂੰ ਲੈਣੀ ਚਾਹੀਦੀ ਹੈ। ਅੱਜ ਦੇ ਸਮੇਂ ਦੇ ਵਿੱਚ ਸਤਸੰਗਤ ਜੀਓ, ਮੁਆਫ ਕਰਨਾ, ਇੰਨਾ ਸੌਖਾ ਹੈ ਅੰਮ੍ਰਿਤ ਛਕਣਾ। ਕਿਸੇ ਵੀ ਗੁਰਦੁਆਰੇ ਜਿੱਥੇ ਅੰਮ੍ਰਿਤ ਦੀ ਦਾਤ ਮਿਲਦੀ ਹੈ, ਤੁਸੀਂ ਜਾ ਕੇ ਲੈ ਸਕਦੇ ਹੋ ਆਸਾਨੀ ਦੇ ਨਾਲ। ਦਸਵੇਂ ਪਾਤਸ਼ਾਹ ਨੇ ਸਰਬੰਸ ਵਾਰਨ ਦੀ ਕਮਿਟਮੈਂਟ ਕੀਤੀ ਸੀ, ਤਾਂ ਕਿਤੇ ਜਾ ਕੇ ਉਹਨਾਂ ਨੂੰ ਅੰਮ੍ਰਿਤਪਾਨ ਕਰਾਇਆ ਸੀ ਪੰਜਾਂ ਪਿਆਰਿਆਂ ਨੇ। ਔਰ ਪੰਜਾਂ ਪਿਆਰਿਆਂ ਨੇ ਸਿਰ ਦਿੱਤਾ ਸੀ, ਤਾਂ ਕਿਤੇ ਜਾ ਕੇ ਅੰਮ੍ਰਿਤ ਦੀ ਦਾਤ ਮਿਲੀ ਸੀ। ਅੱਜ ਤੁਸੀਂ ਕਿਹਾ ਨਾਮ ਲਿਖਾਓ ਤੇ ਜਾ ਕੇ ਅੰਮ੍ਰਿਤ ਛਕ ਲਓ, ਇੰਨਾ ਸੌਖਾ ਮਿਲ ਰਿਹਾ, ਇਸ ਕਰਕੇ ਸ਼ਾਇਦ ਸਾਨੂੰ ਸਾਰਿਆਂ ਨੂੰ ਇਸ ਦੀ ਵੈਲਿਊ ਤੇ ਇਸ ਦੀ ਅਹਿਮੀਅਤ ਨਹੀਂ ਪਤਾ ਲੱਗ ਰਹੀ। ਕਈ ਧਰਮ ਕਈ ਤਰ੍ਹਾਂ ਦੇ ਲਾਲਚ ਦਿੰਦੇ ਨੇ ਆਪਣੇ ਧਰਮ ਦੇ ਨਾਲ ਜੋੜਨ ਵਾਸਤੇ। ਸੱਚ ਦਸਵੇਂ ਪਾਤਸ਼ਾਹ ਦਾ ਤੇ ਇੱਕ ਪੰਥ ਹੀ ਨਿਰਾਲਾ ਹੈ, ਇੱਕ ਕੇਸ ਹੀ ਨਿਰਾਲਾ ਹੈ। ਜੇ ਅੰਮ੍ਰਿਤ ਛਕਣਾ ਤੇ ਕੁਝ ਦੇਣਾ ਪੈਣਾ, ਮਿਲਣਾ ਕੁਝ ਨਹੀਂ। ਉਹ ਦੇਣਾ ਵੀ ਕੀ ਹੈ? ਸੀਸ ਦੇਣਾ ਪੈਣਾ, ਕਮਿਟਮੈਂਟ ਕਰਨੀ ਪੈਣੀ ਹੈ ਜ਼ਿੰਦਗੀ ਦੇ ਵਾਸਤੇ। ਸੱਚ ਦੇ ਰਾਹ ਤੇ ਚੱਲਣ ਵਾਲੀ ਕਮਿਟਮੈਂਟ ਕਰਨੀ ਪੈਣੀ ਹੈ। ਜਿਨ੍ਹਾਂ ਨੇ ਅੱਜ ਅੰਮ੍ਰਿਤਪਾਨ ਕੀਤਾ, ਉਹਨਾਂ ਨੇ ਇਹ ਸਤਿਗੁਰਾਂ ਨਾਲ ਕਮਿਟਮੈਂਟ ਕੀਤੀ ਹੈ, ਵਾਅਦਾ ਕੀਤੀ ਹੈ ਕਿ ਅਸੀਂ ਗੁਰਸਿੱਖੀ ਦੇ ਵਿੱਚ ਬਾਣੀ ਔਰ ਬਾਣੇ ਦੇ ਧਾਰਨੀ ਹੋਵਾਂਗੇ, ਗੁਰਸਿੱਖੀ ਦੇ ਵਿੱਚ ਪਰਪੱਕਤਾ ਦਿਖਾਵਾਂਗੇ ਤੇ ਸੁਰਖਰੂ ਹੋ ਕੇ ਇਸ ਸੰਸਾਰ ਤੋਂ ਜਾਵਾਂਗੇ। ਕਿ ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਇਸ ਗੱਲ ਦੀ ਵਧਾਈ ਹੈ ਕਿ ਪਿਛਲੇ 18 ਦਿਨਾਂ ਤੋਂ ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਨਿਗੁਰੇ ਬੰਦੇ ਦਾ ਨਾਂ ਲੈਣਾ ਵੀ ਬੁਰਾ ਹੈ। ਇਹ ਪ੍ਰਚਾਰ ਦੀ ਲਹਿਰ ਚੱਲ ਰਹੀ ਸੀ। ਵੱਖ-ਵੱਖ ਪ੍ਰਚਾਰਕਾਂ ਨੇ ਆ ਕੇ ਸਾਡਾ ਸਹਿਯੋਗ ਕੀਤਾ ਦਿੱਲੀ ਕਮੇਟੀ ਦਾ, ਔਰ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਅੰਮ੍ਰਿਤਪਾਨ ਕਰਨ ਵਾਸਤੇ ਸੰਗਤਾਂ ਨੂੰ ਪ੍ਰੇਰਿਆ।
ਜਿਨ੍ਹਾਂ ਦੇ ਦਿਲ ਤੇ ਚੋਟ ਵੱਜੀ, ਜਿਨ੍ਹਾਂ ਨੂੰ ਇਸ ਅੰਮ੍ਰਿਤ ਦੀ ਦਾਤ ਬਾਰੇ ਸਮਝ ਆਈ, ਅੱਜ ਉਹ ਸੈਂਕੜੇ ਪ੍ਰਾਣੀ ਅੱਜ ਅੰਮ੍ਰਿਤਪਾਨ ਕਰ ਰਹੇ ਨੇ। ਉਹਨਾਂ ਨੂੰ ਸਾਰਿਆਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ। ਸੋ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਇਸ ਸਟੇਜ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਹਲੋਂ ਔਰ ਸਾਡੇ ਬਹੁਤ ਸਾਰੇ ਮੈਂਬਰ ਸਾਹਿਬਾਨ ਵੀ ਦਰਸ਼ਨ ਕਰਨ ਵਾਸਤੇ ਪਹੁੰਚੇ ਨੇ। ਸੋ ਮੈਂ ਸਭ ਤੋਂ ਪਹਿਲਾਂ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ ਹੋਰਾਂ ਨੂੰ ਬੇਨਤੀ ਕਰਾਂ ਕਿ ਅੱਜ ਦੇ ਇਸ ਪਵਿੱਤਰ ਦਿਹਾੜੇ ਦੀ ਆਪ ਸਭ ਸੰਗਤਾਂ ਨੂੰ ਵਧਾਈ ਵੀ ਦੇਣਗੇ ਔਰ ਆਪਣੇ ਅਗਲੇ ਉਲੀਕੇ ਹੋਏ ਪ੍ਰੋਗਰਾਮਾਂ ਦੇ ਵਿਚਾਰ ਆਪ ਸਭ ਸੰਗਤਾਂ ਨਾਲ ਸਾਂਝੇ ਕਰਨਗੇ। ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ।
ਚਵਰ ਛਤਰ ਤਖਤ ਦੇ ਮਾਲਿਕ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ 'ਚ ਬੈਠੀ ਗੁਰੂ ਰੂਪ ਸਵਾਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਦਾ ਜਨਮ ਦਿਹਾੜਾ ਮਨਾ ਰਹੀਆਂ ਅੱਜ ਇਸ ਵਿਸਾਖੀ ਪੁਰਬ ਦੇ ਵਿੱਚ ਪਹੁੰਚੀਆਂ ਸਾਰੀਆਂ ਸੰਗਤਾਂ ਨੂੰ ਗੁਰੂ ਮਹਾਰਾਜ ਦੇ ਇਸ ਪਾਵਨ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਖਾਲਸੇ ਦਾ ਜਨਮ ਦਿਹਾੜਾ ਅਸੀਂ ਹਰ ਸਾਲ ਬੜੇ ਧੂਮ-ਧਾਮ ਦੇ ਨਾਲ ਮਨਾਉਂਦੇ ਆ ਔਰ ਹੁਣੇ ਸਰਦਾਰ ਕਰਮਸਰ ਸਾਹਿਬ ਤੁਹਾਨੂੰ ਦੱਸ ਰਹੇ ਸੀ ਕਿ 325ਵਾਂ ਸਾਲ ਜਿਹੜਾ ਹੈ ਉਹ ਮੁਕੰਮਲ ਹੋਇਆ। ਕੱਲੀ ਇੱਕ ਕੌਮ ਦੁਨੀਆ ਦੇ ਵਿੱਚ ਜਿਹੜਾ ਆਪਣਾ ਜਨਮ ਦਿਹਾੜਾ ਮਨਾਉਂਦੀ ਹੈ, ਉਹ ਕੌਣ ਹੈ? ਉਹ ਖਾਲਸਾ ਪੰਥ ਹੈ। 1699 ਦੀ ਵਿਸਾਖੀ ਦੇ ਵੇਲੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਵਾਲਾ ਬਣਾਇਆ ਔਰ ਖਾਲਸੇ ਪੰਥ ਦਾ ਆਗਾਜ਼ ਕੀਤਾ। ਔਰ ਆਗਾਜ਼ ਕਰਦੇ ਵਕਤ ਇਹ ਗੱਲ ਕਹੀ ਗਈ ਕਿ ਹੁਕਮ ਲਿਆ ਅਕਾਲ ਪੁਰਖ ਤੋਂ ਔਰ ਕਿਹਾ ਕਿ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਿੱਥੇ ਅਕਾਲ ਪੁਰਖ ਤੋਂ ਹੁਕਮ ਲੈ ਕੇ ਪੰਥ ਦਾ ਸਿਰਜਣਾ ਹੋਈ ਹੈ, ਮੈਂ ਸਮਝਦਾ ਕਿ ਦੁਨੀਆ ਦੇ ਵਿੱਚ ਆਪਣੇ ਅਲੱਗ ਝੰਡੇ ਝੁਲਾਏ ਇਸ ਕੌਮ ਨੇ। ਇਹ 325 ਸਾਲਾਂ ਦੇ ਵਿੱਚ ਸਿੱਖ ਪੰਥ ਨੇ ਜੋ ਜੋ ਮੱਲਾਂ ਮਾਰੀਆਂ, ਉਹ ਦੁਨੀਆ ਦੇ ਵਿੱਚ ਇੱਕ ਆਪਣੀ ਵੱਖਰੀ ਮਿਸਾਲ ਹੈ। ਇਹ 325 ਸਾਲ 1699 ਦੇ ਵਿੱਚ ਜਿਸ ਵਕਤ ਖਾਲਸੇ ਦਾ ਜਨਮ ਹੋਇਆ, ਉਸ ਤੋਂ ਠੀਕ 5 ਸਾਲ ਬਾਅਦ 1704 ਦੇ ਵਿੱਚ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੋਈਆਂ ਔਰ ਉਹ ਸ਼ਹਾਦਤਾਂ ਨੇ ਸਿੱਖੀ ਨੂੰ ਇੱਕ ਐਸਾ ਮੋੜ ਦਿੱਤਾ ਜਿਹੜਾ ਕੋਈ ਦੁਨੀਆ ਦੇ ਵਿੱਚ ਦੂਜੀ ਮਿਸਾਲ ਨਹੀਂ ਹੋ ਸਕਦੀ। ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੀਆਂ ਦੀਵਾਰਾਂ ਦੇ ਵਿੱਚ ਚੁਣਵਾਤਾ ਗਿਆ।
ਔਰ ਉਸ ਤੋਂ ਠੀਕ 4 ਸਾਲ ਬਾਅਦ 1708 ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਨੰਦੇੜ ਦੀ ਧਰਤੀ ਤੋਂ ਦਿੱਲੀ ਵੱਲ ਭੇਜਿਆ ਔਰ ਦਿੱਲੀ ਤੋਂ ਹੁੰਦੇ ਹੋਏ ਪੰਜਾਬ ਜਾ ਕੇ ਸਰਹੰਦ ਦੀ ਇੱਟ ਨਾਲ ਇੱਟ ਵਜਾਈ। ਇਹ ਸਿਰਫ ਤੇ ਸਿਰਫ ਅਗਰ ਦੇਣ ਸੀ, ਉਹ ਖੰਡੇ ਬਾਟੇ ਦੀ ਪੌਲ, ਉਹ ਖਾਲਸੇ ਪੰਥ ਦੀ ਵਿੱਚ ਜਿਹੜੀ ਜਾਨ ਫੂਕੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਇਹ ਉਹਦੇ ਕਾਰਨ ਸੀ। ਸਾਹਿਬਾਂ ਦਾ ਹੀ ਇਸ ਚੱਲਿਆ ਹੋਇਆ ਨਿਰਾਲਾ ਪੰਥ ਜਿਹੜਾ ਹੈ, ਇਹਨੇ ਬਹੁਤ ਵੱਡੀਆਂ ਹੋਰ ਮੱਲਾਂ ਮਾਰੀਆਂ। ਸਾਡੇ ਕੌਮ ਦੇ ਵਿੱਚ ਇੰਨੇ ਵੱਡੇ ਵੱਡੇ ਜੁਝਾਰੂ ਹੋਏ ਆ, ਜਿਨ੍ਹਾਂ ਨੇ ਸ਼ਹਾਦਤਾਂ ਵੀ ਦਿੱਤੀਆਂ, ਜਿਨ੍ਹਾਂ ਨੇ ਜੰਗਾਂ ਜੁੱਧਾਂ ਵੀ ਲੜੀਆਂ। ਔਰ ਅਗਰ ਦੁਨੀਆ ਦੇ ਵਿੱਚ ਕਿਸੇ ਰਾਜ ਦੀ ਗੱਲ ਹੁੰਦੀ ਹੈ ਤਾਂ ਕੇਵਲ ਤੇ ਕੇਵਲ ਖਾਲਸੇ ਰਾਜ ਦੀ ਗੱਲ ਹੁੰਦੀ ਹੈ, ਜਿਹੜੀ ਕਾਬੁਲ ਕੰਧਾਰ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਜਿਨੇ ਅਟਕ ਦਰਿਆ ਤੋਂ ਲੈ ਕੇ ਸਤਲੁਜ ਦਰਿਆ ਤੱਕ ਦਾ ਰਾਜ ਮਾਣਿਆ ਔਰ ਇੱਕ ਤਰਫ ਇੱਕ ਜਗ੍ਹਾ ਇੱਕ ਹੋ ਕੇ ਸਾਰੀਆਂ ਜਿਹੜੀਆਂ ਧਰਮ ਸੀ, ਸਭ ਨੂੰ ਇੱਕ ਬਰਾਬਰ ਮੰਨਿਆ। ਜੇ ਹਰਮੰਦਰ ਸਾਹਿਬ ਦੇ ਉੱਤੇ ਸੋਨਾ ਲਾਉਣ ਦੀ ਗੱਲ ਕੀਤੀ ਹੈ ਮਹਾਰਾਜਾ ਰਣਜੀਤ ਸਿੰਘ ਨੇ, ਤੇ ਨਾਲ ਹੀ ਉਹਦੇ ਨਾਲ ਦਾ ਬਰਾਬਰ ਦਾ ਸੋਨਾ ਜਿਹੜਾ ਹੈ ਉਹ ਸੁਨਹਿਰੀ ਮਸਜਿਦ ਲਈ ਦਿੱਤਾ ਗਿਆ। ਓਨਾ ਹੀ ਸੋਨਾ ਮੰਦਰਾਂ ਲਈ ਦਿੱਤਾ ਗਿਆ ਤਾਂ ਕਿ ਕੋਈ ਇਹ ਨਾ ਕਹਿ ਸਕੇ ਕਿ ਕੋਈ ਪੱਖਪਾਤ ਕੀਤਾ। ਇਹ ਰਾਜ ਸੀ ਖਾਲਸੇ ਦਾ, ਕਿਉਂਕਿ ਖਾਲਸੇ ਦੇ ਵਿੱਚ ਕਿਰਦਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੇ ਗਏ ਆ। ਮਗਰ ਅੱਜ ਇਸ ਸਿਆਸਤਾਂ ਦੇ ਹੱਥੇ ਚੜ੍ਹ ਕੇ ਜਿਹੜਾ ਸਾਡਾ ਕਿਰਦਾਰ ਥੱਲੇ ਜਾ ਰਿਹਾ ਹੈ, ਉਹਦਾ ਕੋਈ ਅੱਜ ਮਿਆਰ ਨਹੀਂ ਰਹਿ ਗਿਆ। ਅਸੀਂ ਆਪਣੀਆਂ ਸਿਆਸੀਆਂ ਕੁਰਸੀਆਂ ਬਚਾਉਣ ਵਾਸਤੇ ਅਸੀਂ ਜੇ ਕੌਮ ਦੇ ਜਥੇਦਾਰਾਂ ਤੱਕ ਨੂੰ ਨਹੀਂ ਸਾਂਭ ਸਕੇ। ਸਾਡੇ ਕੌਮ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵਰਗਿਆਂ ਨੂੰ ਕੋਹ ਕੋਹ ਕੇ ਮਾਰਿਆ ਗਿਆ ਹੋਏ, ਉਹਨਾਂ ਦੇ ਟੋਟੇ ਟੋਟੇ ਕਰ ਦਿੱਤੇ ਗਏ ਹੋਣ, ਮਗਰ ਸਾਡੀਆਂ ਪੰਥ ਦੀਆਂ ਸਰਕਾਰਾਂ ਨੇ ਕੋਈ ਹਾਂ ਦਾ ਨਾਅਰਾ ਨਹੀਂ ਮਾਰਿਆ। ਇਹ ਜਿਹੜਾ ਦੁਖਾਂਤ ਕੌਮ ਦੇ ਵਿੱਚ ਆਇਆ, ਅੱਜ ਇਹਨੂੰ ਨਜਿੱਠਣ ਦੀ ਲੋੜ ਹੈ। ਅੱਜ ਸਾਨੂੰ ਸਾਰਿਆਂ ਨੂੰ ਇੱਕ ਹੋਕਾ ਦੇਣਾ ਪਏਗਾ ਕਿ ਅਸੀਂ ਇਸ ਅੱਜ ਖਾਲਸੇ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਮਗਰ ਇਸ ਖਾਲਸੇ ਦੀ ਜਿਹੜੀ ਨਿਗਾਰ ਆਇਆ ਉਹਨਾਂ ਦੇ ਅਕਸ ਦੇ ਵਿੱਚ, ਉਹਨੂੰ ਅੱਜ ਪੂਰਾ ਕਿਸ ਤਰ੍ਹਾਂ ਕਰਨਾ ਹੈ। ਔਰ ਇੱਕ ਤਦ ਹੀ ਹੋ ਸਕਦਾ ਜਦ ਅਸੀਂ ਗੁਰੂ ਮਹਾਰਾਜ ਵੱਲੋਂ ਦੱਸੇ ਉਸ ਮਾਰਗ ਤੇ ਚੱਲ ਸਕੀਏ। ਅਸੀਂ ਗੁਰੂ ਮਹਾਰਾਜ ਵੱਲੋਂ ਦੱਸੇ ਇਸ ਦਸਮ ਗੁਰਾਂ ਦੀ ਜੋਤ ਜਿਹੜੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨੰਦੇੜ ਦੀ ਧਰਤੀ ਤੇ ਜਿੱਥੇ ਸਾਰੇ ਸਿੱਖਾਂ ਨੂੰ ਹੁਕਮ ਕਰਕੇ ਗਏ ਗੁਰੂ ਮਹਾਰਾਜ ਕਿ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਜਿੱਥੇ ਅਸੀਂ ਅਕੀਦਾ ਭੇਟ ਕਰਦੇ ਹਾਂ, ਭਰੋਸਾ ਰੱਖੀਏ, ਇਹਦੀ ਗੁਰਬਾਣੀ ਨੂੰ ਰੋਜ਼ ਪੜ੍ਹੀਏ, ਤਾਂ ਹੀ ਸਾਡੇ ਅਕਸ ਰਹਿਣਗੇ, ਤਾਂ ਹੀ ਇਹ ਸਾਡਾ ਜਿਹੜਾ ਨਿਰਾਲਾ ਪੰਥ ਹੈ, ਇਹ ਵੱਧ ਚੜ੍ਹ ਕੇ ਅੱਗੇ ਵੱਧ ਸਕੇਗਾ। ਕਿਉਂਕਿ ਪੰਥ ਔਰ ਗ੍ਰੰਥ ਦਾ ਬੜਾ ਸੁਚਾਰੂ ਰੂਪ ਹੈ, ਮੇਲ ਹੈ ਆਪਸ ਵਿੱਚ। ਕਿਉਂਕਿ ਇਸ ਪੰਥ ਦੀ ਜ਼ਿੰਮੇਵਾਰੀ ਇਸ ਗ੍ਰੰਥ ਨੂੰ ਸਾਂਭ ਕੇ ਰੱਖਣ ਦੀ। ਇੱਕ ਬਹੁਤ ਸੁੰਦਰ ਕਵੀ ਨੇ ਵੀ ਔਰ ਵਿਦਵਾਨਾਂ ਨੇ ਵੀ ਗ੍ਰੰਥਾਂ ਦੇ ਵਿੱਚ ਲਿਖਿਆ ਹੈ ਕਿ ਪੰਥ ਕੀ ਰਹੇਗੀ तो ਗ੍ਰੰਥ ਕੀ ਰਹੇਗੀ ਨਾਤ, ਪੰਥ ਨਾ ਰਹਾ ਤੋ ਤੇਰਾ ਗ੍ਰੰਥ ਕੌਣ ਮਾਨੇਗਾ। ਸੋ ਇਸ ਨਿਆਰੇ ਪੰਥ ਦੇ ਅੱਜ ਜਨਮ ਦਿਹਾੜੇ ਤੇ ਤੁਸੀਂ ਜਿੱਥੇ ਹਾਜ਼ਰੀਆਂ ਭਰ ਰਹੇ ਹੋ, ਅੱਜ ਇਹ ਤੋਂ ਪ੍ਰਣ ਕਰੋ ਕਿ ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਜਿਹੜਾ ਇਸ ਸਿੱਖੀ ਦੇ ਨਾਲ ਜੋੜੋ, ਉਹਨਾਂ ਨੂੰ ਖੰਡੇ ਬਾਟੇ ਦੀ ਪੌਲ ਛਕਾਓ, ਕਿਉਂਕਿ ਇਹ ਬਹੁਤ ਵੱਡੀ ਅੱਜ ਦੀ ਲੋੜ ਹੈ। ਤੁਹਾਨੂੰ ਹੁਣ ਜਿਸ ਤਰੀਕੇ ਦੇ ਨਾਲ ਦੱਸਿਆ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ 15-16 ਦਿਨਾਂ ਤੋਂ ਲਗਾਤਾਰ ਇਹ ਸਮਾਗਮ ਨਿਗੋਰੇ ਗਾਹੇ ਨਾਉ ਬੁਰਾਉ, ਜਿਹੜਾ ਪਿੱਛੇ ਲਿਖਿਆ ਵੀ ਹੈ, ਕਿ ਲੋਕਾਂ ਨੂੰ ਜਤਲਾਉਣ ਵਾਸਤੇ ਕਿ ਜਿਹੜਾ ਗੁਰੂ ਵਾਲਾ ਨਹੀਂ ਹੈ, ਉਹਦਾ ਨਾਮ ਵੀ ਨਹੀਂ ਕਿੱਥੇ ਰਿਹਾ ਜਾਣਾ। ਸੋ ਇਹ ਪ੍ਰੋਗਰਾਮ ਚਲਾਏ ਗਏ ਔਰ ਅੱਜ ਸਾਨੂੰ ਖੁਸ਼ੀ ਹੈ ਕਿ ਸੈਂਕੜਾਂ ਦੀ ਤਾਦਾਦ ਦੇ ਵਿੱਚ ਜਿਹੜੇ ਲੋਕ ਇੱਥੇ ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਵਾਲੇ ਬਣ ਰਹੇ ਆ, ਸਿੰਘ ਸਜ ਰਹੇ ਆ, ਗੁਰੂ ਮਹਾਰਾਜ ਦੀਆਂ ਆਪਣੀਆਂ ਅਪਾਰ ਬਖਸ਼ਿਸ਼ਾਂ ਲੈ ਰਹੇ ਆ। ਇਹਦੇ ਨਾਲ ਨਾਲ ਸਾਡੇ ਸਾਰੇ ਦੀ ਹੋਰ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ, ਆਪਣੇ ਸਮਾਜ ਦੇ ਵਿੱਚ, ਜਿੱਥੇ ਬੈਠੀਏ, ਜਿੱਥੇ ਉੱਠੀਏ, ਜਿੱਥੇ ਗੱਲਬਾਤ ਦਾ ਮੌਕਾ ਮਿਲੇ, ਉੱਥੇ ਜ਼ਰੂਰ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰੀਏ ਕਿ ਜਿਹੜਾ ਗੁਰੂ ਦੇ ਨਾਲ ਨਹੀਂ ਜੁੜੇਗਾ, ਗੁਰੂ ਉਹਦੀ ਬਾਂਹ ਨਹੀਂ ਫੜਦਾ। ਮੈਂ ਨਹੀਂ ਕਹਿੰਦਾ ਕਿ ਗੁਰੂ ਨੂੰ ਬਿਲਕੁਲ ਨਿਗਲੈਕਟ ਕਰ ਦਿੰਦਾ, ਮਗਰ ਗੁਰੂ ਦਾ ਅਗਰ ਚਹੇਤਾ, ਗੁਰੂ ਦਾ ਪਿਆਰਾ ਬਣਨਾ ਹੈ ਤੇ ਗੁਰੂ ਵਾਲਾ ਤੁਹਾਨੂੰ ਬਣਨਾ ਪੈਣਾ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਬੱਚਿਆਂ ਨੂੰ, ਆਪਣੀ ਪਨੀਰੀ ਨੂੰ ਸਿੱਖ ਕੌਮ ਦੇ ਇਸ ਇਤਿਹਾਸ ਦੇ ਨਾਲ ਜੋੜਨ ਲਈ, ਇਸ ਖੰਡੇ ਬਾਟੇ ਦੇ ਨਾਲ ਜੋੜਨ ਲਈ ਜਿਸ ਤਰੀਕੇ ਦੇ ਨਾਲ ਪ੍ਰੋਗਰਾਮ ਕੀਤੇ ਹੈ, ਇਸੇ ਤਰੀਕੇ ਦੇ ਨਾਲ ਲਗਾਤਾਰ ਲੜੀਵਾਰ ਪ੍ਰੋਗਰਾਮ ਸਾਲਾਬੱਧੀ ਚੱਲ ਰਿਹਾ ਹੈ। ਇਸ ਸਾਲ ਮੈਨੂੰ ਹੁਣੇ ਦੱਸ ਰਹੇ ਸੀ ਧਰਮ ਪ੍ਰਚਾਰ ਦੇ ਚੇਅਰਮੈਨ ਸਾਹਿਬ ਕਿ ਜਿਹੜੀ ਦੇਸ਼ਾਂ ਵਿਦੇਸ਼ਾਂ ਤੋਂ ਮੰਗ ਆ ਰਹੀ ਹੈ ਕਿ ਹਰ ਸਾਲ ਜਿਹੜਾ ਸਾਡਾ ਕੈਂਪ ਲੱਗਦਾ ਗੁਰਮਤਿ ਦਾ, ਗਰਮੀ ਦੀਆਂ ਛੁੱਟੀਆਂ ਦੇ ਵਿੱਚ, ਜਿੱਥੇ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜਿਆ ਜਾਂਦਾ ਹੈ, ਗੁਰੂ ਇਤਿਹਾਸ ਦੇ ਨਾਲ ਜੋੜਿਆ ਜਾਂਦਾ ਹੈ, ਅੱਜ ਜਿਹੜੀ ਮੰਗ ਆ ਰਹੀ ਹੈ ਦੇਸ਼ਾਂ ਵਿਦੇਸ਼ਾਂ ਤੋਂ ਲੋਕਾਂ ਦੀ ਆ ਰਹੀ ਹੈ ਔਰ ਇਸ ਵਾਰੀ ਇਹ ਜਿਹੜਾ ਕੋਰਸ ਹੈ ਆਨਲਾਈਨ ਵੀ ਕੀਤਾ ਜਾਏਗਾ। ਪਿਛਲੇ ਸਾਲ 14,000 ਬੱਚਿਆਂ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਸੀ ਦਿੱਲੀ ਦੇ ਵਿੱਚੋਂ ਔਰ ਸਾਨੂੰ ਐਤਕੀ ਉਮੀਦ ਹੈ ਕਿ ਜਿਸ ਤਰੀਕੇ ਦੇ ਨਾਲ ਬੱਚਿਆਂ ਦਾ ਔਰ ਬੱਚਿਆਂ ਦੇ ਪੇਰੈਂਟਸ ਦਾ ਖਾਸ ਤੌਰ ਤੇ ਰੁਝਾਨ ਆ ਰਿਹਾ ਹੈ, ਤਕਰੀਬਨ 25,000 ਦੇ ਉੱਤੇ ਬੱਚਾ ਇਸ ਵਾਰ ਜਿਹੜਾ ਪਾਰਟਿਸਿਪੇਟ ਹੋਣ ਜਾ ਰਿਹਾ। ਸੋ ਮਹਾਰਾਜ ਇਸੇ ਤਰੀਕੇ ਦੇ ਨਾਲ ਗੁਰੂ ਪੰਥ ਦੀਆਂ ਸੇਵਾਵਾਂ ਲੈਂਦੇ ਰਹਿਣ। ਆਪਣੇ ਬੱਚਿਆਂ ਨੂੰ ਬਾਣੀ ਦੇ ਨਾਲ ਜੋੜਨ ਦਾ ਸਭ ਤੋਂ ਵੱਡਾ ਉਪਰਾਲਾ ਹੈ ਕਿ ਅਸੀਂ ਆਪਣੇ ਬੱਚਿਆਂ ਨਾਲ ਪੰਜਾਬੀ ਦੇ ਵਿੱਚ ਗੱਲ ਕਰੀਏ, ਆਪਣੇ ਉਸ ਮਾਂ ਬੋਲੀ ਦੇ ਨਾਲ ਜੋੜ ਕੇ ਰੱਖੀਏ ਜਿਸ ਤੋਂ ਅਸੀਂ ਵਿਸਰਦੇ ਜਾ ਰਹੇ ਹਾਂ। ਅੱਜ ਸਾਡੇ ਨਾਲ ਹੋਰ ਸਮਾਜ ਦੇ ਲੋਕ ਜਿੱਥੇ ਜੁੜਦੇ ਨੇ, ਇੱਕ ਭਾਰੀ ਹੋ ਜਾਂਦੀ ਹੈ ਭਾਸ਼ਾ ਦੂਜੀ। ਮੈਂ ਸਤਿਕਾਰ ਕਰਦਾ ਸਾਰੀਆਂ ਭਾਸ਼ਾ ਦਾ ਵਾਂ, ਮਗਰ ਮੈਂ ਸਮਝਦਾ ਕਿ ਜਿਹੜੀ ਮਾਂ ਬੋਲੀ ਹੈ, ਉਹ ਘਰ ਵਿੱਚ ਮਾਸੀ ਦੇ ਆਉਣ ਤੋਂ ਬਾਅਦ ਮਾਂ ਨੂੰ ਘਰੋਂ ਨਹੀਂ ਕੱਢਿਆ ਜਾਂਦਾ। ਇਸ ਮਾਂ ਬੋਲੀ ਨੂੰ ਸਾਂਭਣ ਦੀ ਜ਼ਿੰਮੇਵਾਰੀ ਵੀ ਸਾਡੇ ਸਾਰਿਆਂ ਦੇ ਉੱਤੇ ਹੈ। ਉਹਦੇ ਲਈ ਵੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭਾਸ਼ਾ ਦਾ ਵਿਭਾਗ ਔਰ ਪ੍ਰਚਾਰ ਪ੍ਰਸਾਰ ਦਾ ਇੱਕ ਵਿਭਾਗ ਨਵਾਂ ਬਣਾਇਆ ਮਾਂ ਬੋਲੀ ਨੂੰ ਬਚਾਉਣ ਦਾ, ਘਰ ਘਰ ਤੱਕ ਇਹਨੂੰ ਪਹੁੰਚਾਉਣ ਦੇ ਉਪਰਾਲੇ ਕੀਤੇ ਜਾ ਰਹੇ ਹੈ। ਸੋਹਣੇ ਆਧੁਨਿਕ ਤਰੀਕੇ ਦੇ ਨਾਲ ਜਿਹੜੇ ਹੈ ਉਹਦੇ ਕਾਇਦੇ ਤਿਆਰ ਕੀਤੇ ਜਾ ਰਹੇ ਹੈ ਕਿ ਬੱਚੇ ਸਰਲ ਤਰੀਕੇ ਦੇ ਨਾਲ ਇਸ ਭਾਸ਼ਾ ਨੂੰ ਵੀ ਸਿੱਖ ਸਕਣ। ਮਗਰ ਸਭ ਤੋਂ ਵੱਡੀ ਸਿਖਲਾਹਟ ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਉਹ ਤਦ ਸਿਖਾਈ ਆਉਂਦੀ ਹੈ ਕਿ ਜਦ ਬੱਚੇ ਆਪਣੇ ਘਰਾਂ ਦੇ ਵਿੱਚ ਇਸ ਬੋਲੀ ਦੇ ਨਾਲ ਜੁੜ ਕੇ ਰੱਖਣ। ਸੋ ਆਓ ਅੱਜ ਗੁਰੂ ਦੇ ਜੇ ਸੱਚੀ ਖੁਸ਼ੀਆਂ ਲੈਣੀਆਂ ਤੇ ਗੁਰੂ ਮਹਾਰਾਜ ਦੇ ਅੱਗੇ ਅੱਜ ਪ੍ਰਣ ਕਰਕੇ ਜਾਈਏ ਕਿ ਆਪਾਂ ਸਾਰੇ ਆਪਣੇ ਘਰਾਂ ਦੇ ਵਿੱਚ ਪੰਜਾਬੀ ਮਾਂ ਬੋਲੀ ਦੇ ਨਾਲ ਬੱਚਿਆਂ ਨਾਲ ਗੱਲ ਕਰਾਂਗੇ ਔਰ ਆਪਣੇ ਬੱਚਿਆਂ ਨੂੰ ਗੁਰੂ ਦੇ ਇਤਿਹਾਸ ਨਾਲ ਜੋੜਾਂਗੇ। ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਜਿੰਨਾ ਵੱਡਾ ਸੁਨਹਿਰੀ ਇਤਿਹਾਸ ਸਿੱਖ ਪੰਥ ਕੋਲ ਹੈ, ਕਿਸੇ ਕੋਲ ਨਹੀਂ ਹੈ। ਜਿਹੜੀ ਗੱਲ ਮੈਂ ਕੀਤੀ ਉਹ ਵਿੱਚੋਂ ਰਹਿ ਗਈ ਕਿ ਮਹਾਰਾਜਾ ਰਣਜੀਤ ਸਿੰਘ ਤੋਂ ਰਾਜ, ਅਗਰ ਉਸ ਤੋਂ ਬਾਅਦ ਵੀ ਅਸੀਂ ਦੇਖਦੇ ਜਾਈਏ ਤੇ ਜਿਹੜੀਆਂ ਮੱਲਾਂ ਸਿੱਖ ਕੌਮ ਨੇ ਮਾਰੀਆਂ ਔਰ ਇਸ ਦੇਸ਼ ਨੇ ਵੀ ਸਾਨੂੰ ਬੜਾ ਮਾਣ ਦਿੱਤਾ। ਇਸ ਦੇਸ਼ ਦੇ ਵਿੱਚ ਅਗਰ ਰਾਸ਼ਟਰਪਤੀ ਹੋਣ ਦਾ ਮਾਣ ਵੀ ਇੱਕ ਸਿੱਖ ਨੂੰ ਮਿਲਿਆ, ਪ੍ਰਧਾਨ ਮੰਤਰੀ ਹੋਣ ਦਾ ਮਾਣ ਵੀ ਸਿੱਖ ਨੂੰ ਮਿਲਿਆ, ਕਿਉਂਕਿ ਉਹਨਾਂ ਦੇ ਵਿੱਚ ਜਿੱਥੇ ਆਪਣੀ ਅਲੱਗ ਕੁਆਲੀਫਿਕੇਸ਼ਨ ਹੈ, ਇਹ ਗੁਰੂ ਸਾਹਿਬ ਦੀ ਬਖਸ਼ੀ ਦਾਤ ਵੀ ਉਹਨਾਂ ਦੇ ਸਿਰਾਂ ਦੇ ਉੱਤੇ ਸੀ। ਜਿਹੜੀਆਂ ਪੱਗਾਂ ਉਹਨਾਂ ਨੇ ਦੁਨੀਆ ਦੇ ਵਿੱਚ ਚਲਾਈਆਂ, ਦੁਨੀਆ ਦੇ ਵਿੱਚ ਚਮਕਾਈਆਂ, ਉਹ ਵੀ ਇੱਕ ਆਪਣੀ ਮਿਸਾਲ ਹੈ। ਸੋ ਆਪਣੇ ਬੱਚਿਆਂ ਨਾਲ ਗੁਰਸਿੱਖੀ ਨਾਲ ਜੋੜਨ ਦੀ ਗੱਲ ਕਰੀਏ, ਗੁਰਮਤਿ ਵਾਲੇ ਬਣਾਈਏ, ਤਾਂ ਹੀ ਇਹ ਸਾਡੇ ਦਿਨ ਮਨਾਉਣੇ ਆ। ਸੋ ਆਈ ਸੰਗਤਾਂ ਨੂੰ ਇੱਕ ਵਾਰ ਫਿਰ ਤੋਂ ਮੈਂ ਇਸ ਖਾਲਸਾ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ, ਧੰਨਵਾਦ ਕਰਦਾ। ਦਰਬਾਰ ਸਾਹਿਬ ਤੋਂ ਉਚੇਚੇ ਤੌਰ ਤੇ ਭਾਈ ਸਾਹਿਬ ਉਹਨਾਂ ਨੇ ਆ ਕੇ ਇੱਥੇ ਸੰਗਤਾਂ ਨੂੰ ਨਿਹਾਲ ਕੀਤਾ। ਸਾਰੀਆਂ ਸੰਗਤਾਂ ਦਾ ਇੱਕ ਵਾਰ ਫਿਰ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।